ਕਹਿੰਦੇ ਨੇ ਕਿ ਪੰਜਾਬੀ ਹਰ ਮੈਦਾਨ ਫਤਿਹ ਕਰਦੇ। ਇਹੋ ਜਿਹਾ ਹੀ ਕੰਮ ਲੁਧਿਆਣਾ ਦੇ ਨਜ਼ਦੀਕ ਖੰਨਾ ਦੇ ਰਹਿਣ ਵਾਲੇ ਤਰੁਣ ਸ਼ਰਮਾ ਨੇ ਕੀਤਾ। ਸ਼ਰਮਾ ਨੇ ਬੈਲਜੀਅਮ ਯੂਰਪ 'ਚ ਹੋਈ ਪੈਰਾ ਕਰਾਟੇ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਵਿੱਚ ਪਾਇਆ ਅਤੇ ਲੁਧਿਆਣਾ ਦੇ ਨਾਲ-ਨਾਲ Punjab ਅਤੇ ਭਾਰਤ ਦਾ ਵੀ ਨਾਮ ਰੌਸ਼ਨ ਕੀਤਾ। ਤਰੁਣ ਸ਼ਰਮਾ ਇਸ ਤੋਂ ਪਹਿਲਾਂ ਵੀ 7 ਦੇਸ਼ਾਂ ਦੇ ਵਿੱਚ ਖੇਡ ਚੁੱਕੇ ਅਤੇ ਤਰੁਣ ਸ਼ਰਮਾ ਭਾਰਤ ਦਾ ਇਕਲੌਤਾ ਅਤੇ ਪਹਿਲਾ ਪੈਰਾ ਕਰਾਟੇ ਦਾ ਖਿਡਾਰੀ ਹੈ ਜੋ ਹਰ ਵਾਰ ਭਾਰਤ ਵਾਸਤੇ ਖੇਡਦਾ। ਤੇ ਕਾਬਲੇ ਗੌਰ ਹੈ ਕਿ ਚਾਹੇ Punjab ਸਰਕਾਰ ਹੋਵੇ ਜਾਂ ਫਿਰ ਭਾਰਤ ਸਰਕਾਰ, ਦੋਹਾਂ ਸਰਕਾਰਾਂ ਦੇ ਵੱਲੋਂ ਤਰੁਣ ਸ਼ਰਮਾ ਦੇ ਮਾਮਲੇ ਦੇ ਵਿੱਚ ਕਈ ਵਾਰ ਅਣਦੇਖੀ ਕੀਤੀ ਗਈ ਹੈ ਤੇ ਤਰੁਣ ਸ਼ਰਮਾ ਹਰ ਮੰਤਰੀ ਅਤੇ ਹਰ ਐਮਐਲਏ ਨੂੰ ਮਿਲ ਕੇ ਆਪਣੇ ਲਈ ਨੌਕਰੀ ਦੀ ਫਰਿਆਦ ਕਰਦਾ ਰਹਿੰਦਾ।
ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੇਰਾ ਨਾਮ ਤਰੁਣ ਸ਼ਰਮਾ ਹੈ ਅਤੇ ਮੈਂ ਇੰਡੀਆ ਦਾ ਪੈਰਾ ਦਾ ਕਰਾਟੇ ਦਾ ਖਿਡਾਰੀ ਹਾਂ ਵੀਰਿਓ। ਅਤੇ 2 ਅਪ੍ਰੈਲ ਨੂੰ ਹੋਈ ਟੂਰਨਾਮੈਂਟ ਦੇ ਵਿੱਚ, ਜੋ ਕਿ Belgium International Para Karate Championship ਕਰਵਾਈ ਗਈ ਸੀ, ਜਿਹਦੇ ਵਿੱਚ ਮੈਂ ਆਪਣੀ ਕੈਟੇਗਰੀ ਦੇ ਵਿੱਚ ਖੇਡਦਾ ਹੋਇਆ ਇੱਕ ਗੋਲਡ ਮੈਡਲ ਹਾਸਿਲ ਕਰਿਆ। ਅਤੇ ਉੱਥੇ ਕਈ ਕੰਟਰੀ ਆਈਆਂ ਸੀਗੀਆਂ, 19 ਕੰਟਰੀਆਂ ਦੀ ਪਾਰਟੀਸਪੇਟ ਸੀ, ਕਈ ਖਿਡਾਰੀ ਸੀਗੇ ਅਤੇ ਜਿਹਦੇ ਵਿੱਚੋਂ ਇੰਡੀਆ ਵੱਲੋਂ ਮੈਂ ਸੀਗਾ। ਅਤੇ ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਨਾਲ, ਦੁਆ ਨਾਲ ਅੱਜ ਮੈਂ ਅੱਠਵੇਂ ਵਿਦੇਸ਼ੀ ਦੌਰੇ 'ਚੋਂ ਗੋਲਡ ਮੈਡਲ ਹਾਸਲ ਕੀਤਾ। ਅਤੇ ਉਹਨਾਂ ਸਾਰਿਆਂ ਭਰਾਵਾਂ ਦਾ ਹੀ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੇਰੀ ਹੈਲਪ ਕਰੀ, ਅਤੇ ਸਾਰਿਆਂ ਤੋਂ ਹੀ ਉਮੀਦ ਰੱਖਦਾ ਹਾਂ ਕਿ ਉਹ ਇੱਦਾਂ ਹੀ ਮੇਰੀ ਮਦਦ ਕਰਦੇ ਰਹਿਣਗੇ। ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਤਰੁਣ ਸ਼ਰਮਾ ਵੀਰਿਓ। ਮੈਂ ਅੱਜ ਬੈਲਜੀਅਮ ਦੇ ਵਿੱਚ ਖੇਡਣ ਆਇਆ ਸੀਗਾ, ਜਿੱਥੇ ਮੈਂ ਇੰਡੀਆ ਦੇ ਲਈ ਇੱਕ ਹੋਰ ਗੋਲਡ ਮੈਡਲ ਹਾਸਲ ਕੀਤਾ। ਇਹ ਮੇਰਾ ਅੱਠਵਾਂ ਵਿਦੇਸ਼ੀ ਦੌਰਾ ਅਤੇ ਬੈਲਜੀਅਮ ਦੇ ਵਿੱਚ ਘੱਟੋ ਘੱਟ ਨਹੀਂ 19 ਕੰਟਰੀਆਂ ਨੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚੋਂ ਇੱਕ ਮੈਂ ਵੀ ਸੀ ਇੰਡੀਆ ਵੱਲੋਂ, ਅਤੇ ਮੈਂ ਆਪਣੀ ਕੈਟੇਗਰੀ ਦੇ ਵਿੱਚ ਗੋਲਡ ਮੈਡਲ ਹਾਸਿਲ ਕੀਤਾ। ਅਤੇ ਇਹ ਸਾਰੀ
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।